ਵਿਆਹ ਵਿੱਚ ਕੁੜੀ ਵਾਲਿਆਂ ਨੇ ਬਰਾਤ ਲਈ ਕੀਤਾ ਸਭ ਤੋਂ ਵੱਖਰਾ ਕੰਮ, ਰਿਸ਼ਤੇਦਾਰ ਵੀ ਦੇਖ ਕੇ ਹੋ ਗਏ ਹੈਰਾਨ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਬਰਾਤ ਦੀ ਸੇਵਾ ਲਈ ਕਈ ਤਰ੍ਹਾਂ ਦੀਆਂ ਚੀਜ਼ਾਂ ਖਾਣ ਲਈ ਬਣਾਈਆਂ ਜਾਂਦੀਆਂ ਨੇ, ਪਰ ਹੁਣ ਇਸ ਵਿਆਹ ਵਿੱਚ ਹੋਈ ਬਰਾਤ ਦੀ ਵੱਖਰੀ ਹੀ ਸੇਵਾ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਮੁੰਡੇ ਲਿਫਾਫਿਆਂ ਵਿੱਚ ਕੁਝ ਵੰਡਦੇ ਦਿਖਾਈ ਦੇ ਰਹੇ ਨੇ। ਦਰਅਸਲ ਇਸ ਵਿਆਹ ਵਿੱਚ ਕੁੜੀ ਵਾਲਿਆਂ ਨੇ ਬਰਾਤੀਆਂ ਲਈ ਅਤੇ ਵਿਆਹ ਵਿੱਚ ਆਏ ਸਾਰੇ ਲੋਕਾਂ ਲਈ ਕੋਈ ਵੀ ਖਾਣ ਪੀਣ ਵਾਲੀ ਸਟਾਲ ਨਹੀਂ ਲਗਾਈ ਸੀ ਅਤੇ ਨਾ ਹੀ ਕਿਸੇ ਥਾਂ ਤੇ ਕੋਈ ਖਾਣ ਪੀਣ ਦਾ ਪ੍ਰਬੰਧ ਕੀਤਾ ਹੋਇਆ ਸੀ। ਸਗੋਂ ਜਦੋਂ ਬਰਾਤੀ ਤੇ ਰਿਸ਼ਤੇਦਾਰ ਕੁਰਸੀਆਂ ਤੇ ਬੈਠੇ ਸੀ, ਉਹਨਾਂ ਨੂੰ ਉੱਥੇ ਹੀ ਸਾਰਿਆਂ ਨੂੰ ਲਿਫਾਫਿਆਂ ਵਿੱਚ ਪਾ ਕੇ ਖਾਣ ਲਈ ਦਿੱਤਾ ਗਿਆ। ਲਿਫਾਫੇ ਵਿੱਚ ਪਾਣੀ ਦੀ ਬੋਤਲ, ਗੁਲਾਬ ਜਾਮਣਾ, ਰਸਗੁੱਲੇ, ਇੱਕ ਭੁਜੀਏ ਦਾ ਪੈਕਟ, ਲੱਡੂ ਅਤੇ ਕੁਝ ਬਰਫੀ ਦੇ ਪੀਸ ਵੀ ਸੀ, ਜਿਸ ਨੂੰ ਸਾਰੇ ਹੀ ਆਪਣੀ ਆਪਣੀ ਕੁਰਸੀ ਤੇ ਬੈਠ ਕੇ ਖਾਣ ਲੱਗੇ ਅਤੇ ਇਸ ਪ੍ਰਬੰਧ ਨੂੰ ਦੇਖ ਕੇ ਹੈਰਾਨ ਹੋ ਗਏ। ਸੋ ਜੇਕਰ ਹਰ ਇੱਕ ਵਿਆਹ ਵਿੱਚ ਇਸ ਤਰ੍ਹਾਂ ਹੋਣ ਲੱਗ ਜਾਵੇ ਤਾਂ ਸ਼ਾਇਦ ਕੁੜੀ ਵਾਲਿਆਂ ਦਾ ਖਰਚਾ ਘਟ ਸਕਦਾ ਏ ਅਤੇ ਖਾਣਾ ਖਰਾਬ ਹੋਣੋਂ ਬਚ ਸਕਦਾ ਏ। ਸੋ ਤੁਹਾਡੇ ਇਸ ਪ੍ਰਬੰਧ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।